ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਫਰੀਦਕੋਟ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਤਿੱਖੀ ਬਹਿਸਬਾਜ਼ੀ ਨਜ਼ਰ ਆਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਲਤਾਰ ਸੰਧਵਾਂ ਤੇ ਪੰਜਾਬ ਸਰਕਾਰ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਨਾ ਮਿਲਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਉਹ ਵਿਵਾਦ ਖੜਾ ਹੁੰਦਾ। ਲਗਾਤਾਰ ਜਦੋਂ ਦਾ ਧਰਨਾ ਚੁੱਕਿਆ ਗਿਆ, ਜਿਹੜਾ ਕਿ ਸ਼ੰਭੂ ਤੇ ਖਨੌਰੀ ਤੇ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ, ਜਿਸ ਤੋਂ ਬਾਅਦ ਕੁਲਤਾਰ ਸੰਧਵਾਂ ਨੂੰ ਮਿਲਣ ਦਾ ਸਮਾਂ ਲਿਆ ਗਿਆ ਸੀ। ਨਾ ਮਿਲਣ ਹੋਣ ਕਰਕੇ ਜਿਹੜਾ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ। ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਸੋ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਜਦੋਂ ਦਾ ਮੋਰਚਾ ਚੁੱਕਿਆ ਗਿਆ। ਸਵਾਲ ਜਵਾਬ ਕਿਸਾਨ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਸੀ ਕੁਲਤਾਰ ਸੰਧਵਾਂ ਤੋਂ। ਸਪੀਕਰ ਕੁਲਤਾਰ ਸੰਧਵਾਂ ਤੋਂ ਮਿਲਣ ਦਾ ਸਮਾਂ ਲਿਆ ਗਿਆ ਸੀ, ਪਰ ਨਾ ਮਿਲਣ ਹੋਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਇਹ ਸਾਰਾ ਮਸਲਾ ਖੜਾ ਹੁੰਦਾ, ਜਿਸ ਦੇ ਤਹਿਤ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਘਿਰਾਓ ਕਰਦੇ ਨਜ਼ਰ ਆਉਂਦੇ ਨੇ, ਲਗਾਤਾਰ ਨਾਅਰੇਬਾਜ਼ੀ ਪੰਜਾਬ ਸਰਕਾਰ ਦੇ ਖਿਲਾਫ ਕਰਦੇ ਨਜ਼ਰ ਆਉਂਦੇ।
ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗਾਇਡਲਾਈਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਆਂਦੇ ਗੱਲ ਕਰਾ ਦੇ, ਕਰਾ ਦੀ ਗੱਲ ਸਾਡੀ ਇਹਨਾਂ।
ਚੰਦ ਬਾਜੇ ਚਲੋ, ਚੰਦ ਬਾਜੇ ਚਲੋ।
ਗੇਟ ਲੱਗੂਗਾ ਸਰ, ਮੁੜ ਕੇ ਜਾ ਕੇ ਫੇਰ ਨਾ ਆਖਿਆ ਜੋ।
ਸੁਖਵਿੰਦਰ ਕਿੱਥੇ? ਸੁਖਵਿੰਦਰ, ਸੁਖਵਿੰਦਰ।
ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਆਓ ਜਾਂਦੇ ਹੀ ਨਹੀਂ ਮੇਰੇ
ਮੋੜਨੀ ਗੱਡੀ ਉਹਨਾਂ ਮੋੜਨੀਆਂ ਗੱਡੀਆਂ।
ਓਏ ਆਪਾਂ ਜਾ ਕੇ ਗੇਟ ਲਾਵਾਂਗੇ।
ਕੋਈ ਨਹੀਂ, ਆਪ ਉਹੀ
ਬਾਈ ਨੂੰ ਪਿੱਛੋਂ ਗਏ ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਉਹ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵੱਸ ਕਿਉਂ ਨਹੀਂ ਬਾਈ ਸਾਹਿਬ ਕੋਲ ਸੀ ਵੱਸ ਆ, ਫਿਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ?
ਤੇ ਵਾਸੇ ਨਾ ਕਾਲਿਆਂ ਨੂੰ ਫਿਰ ਗੱਲ ਕਰਾਵਾਂਗੇ।
ਪਾਸੇ ਕਰਦੇ ਆ।
ਨਹੀਂ, ਇਹ ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ ਚਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ ਬੈਠੀਆਂ
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਉਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।
ਹੁਣ ਪਾਥੀਆਂ ਲੋੜ ਹੈ, ਜਿਹੜਾ ਕੋਈ ਲਿਆਉਣਾ ਲੈ ਆਓ ਹੁਣ।
ਜਿਹਨੂੰ ਸਾਨੂੰ ਗ੍ਰਿਫਤਾਰ ਲੋ ਕੋਈ ਕਰ ਲਓ, ਹੁਣ ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਜੋ ਮਰਜ਼ੀ ਸਾਨੂੰ ਜਾਂ ਫੜ ਲਓ, ਫੜ ਲਓ, ਕੋਈ ਗੱਲ ਨਹੀਂ।
ਹੁਣ ਚੰਦ ਬਾਜੇ ਜਾਣਾ,
ਚੰਦ ਬਾਜੇ ਚੱਲਾਂਗੇ ਉਹਨਾਂ।
ਟਰੈਕਟਰ ਟਰਾਲੀ ਕੱਢ, ਸੱਤੂ ਨੂੰ ਕਹਿ।
ਇੱਥੋਂ ਭੱਜ ਕੇ ਹੁਣ ਚੰਦ ਬਾਜੇ ਵੜਨ ਨਹੀਂ ਦੇਣਾ, ਕਰੂਗਾ ਤਾਂ।
ਚਲੋ ਟਰੈਕਟਰ ਟਰਾਲੀ ਪਾ ਲੈਂਦੇ ਹਾਂ।
ਕਹਿੰਦੇ ਸਾਨੂੰ ਤੇ ਮਿਲਣਾ ਨਹੀਂ ਤੇ ਅਸੀਂ ਚੰਦ ਬਾਜੇ ਪ੍ਰੋਗਰਾਮ ਨਹੀਂ ਕਰਨੇ। ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾ ਮਾਰੋ, ਕੁਛ ਕਰੋ।
ਸਕੂਲ ਨੂੰ ਘੇਰਾ ਪਾਵਾਂਗੇ ਉੱਥੇ,
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ। ਜੋ ਮਰਜ਼ੀ ਕਰ ਲਓ, ਸਾਨੂੰ ਕਹੋ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸ਼ਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਏ ਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੁਜ਼ਦਿਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਜਿਹੜੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦਬਾਜੇ ਅਸੀਂ ਜਾ ਕੇ ਕਰਾਂਗੇ।
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਫਰੀਦਕੋਟ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਤਿੱਖੀ ਬਹਿਸਬਾਜ਼ੀ ਨਜ਼ਰ ਆਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਲਤਾਰ ਸੰਧਵਾਂ ਤੇ ਪੰਜਾਬ ਸਰਕਾਰ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਨਾ ਮਿਲਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਉਹ ਵਿਵਾਦ ਖੜਾ ਹੁੰਦਾ। ਲਗਾਤਾਰ ਜਦੋਂ ਦਾ ਧਰਨਾ ਚੁੱਕਿਆ ਗਿਆ, ਜਿਹੜਾ ਕਿ ਸ਼ੰਭੂ ਤੇ ਖਨੌਰੀ ਤੇ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕੁਲਤਾਰ ਸੰਧਵਾਂ ਨੂੰ ਮਿਲਣ ਦਾ ਸਮਾਂ ਲਿਆ ਗਿਆ ਸੀ। ਨਾ ਮਿਲਣ ਹੋਣ ਕਰਕੇ ਜਿਹੜਾ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ, ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਸੋ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਜਦੋਂ ਦਾ ਮੋਰਚਾ ਚੁੱਕਿਆ ਗਿਆ। ਸਵਾਲ ਜਵਾਬ ਕਿਸਾਨ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਸੀ ਕੁਲਤਾਰ ਸੰਧਵਾਂ ਤੋਂ। ਸਪੀਕਰ ਕੁਲਤਾਰ ਸੰਧਵਾਂ ਤੋਂ ਮਿਲਣ ਦਾ ਸਮਾਂ ਲਿਆ ਗਿਆ ਸੀ, ਪਰ ਨਾ ਮਿਲਣ ਹੋਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਇਹ ਸਾਰਾ ਮਸਲਾ ਖੜਾ ਹੁੰਦਾ, ਜਿਸ ਦੇ ਤਹਿਤ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਘਿਰਾਓ ਕਰਦੇ ਨਜ਼ਰ ਆਉਂਦੇ ਨੇ, ਲਗਾਤਾਰ ਨਾਅਰੇਬਾਜ਼ੀ ਪੰਜਾਬ ਸਰਕਾਰ ਦੇ ਖਿਲਾਫ ਕਰਦੇ ਨਜ਼ਰ ਆਉਂਦੇ।
ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗਾਇਡਲਾਈਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਆਂਦੇ ਗੱਲ ਕਰਾ ਦੇ, ਕਰਾ ਦੀ ਗੱਲ ਸਾਡੀ ਇਹਨਾਂ।
ਚੰਦ ਬਾਜੇ ਚਲੋ, ਚੰਦ ਬਾਜੇ ਚਲੋ।
ਗੇਟ ਲੱਗੂਗਾ ਸਰ, ਮੁੜ ਕੇ ਜਾ ਕੇ ਫੇਰ ਨਾ ਆਖਿਆ
ਨਹੀਂ ਪਹਿਲਾਂ
ਸੁਖਵਿੰਦਰ ਕਿੱਥੇ? ਸੁਖਵਿੰਦਰ, ਸੁਖਵਿੰਦਰ।
ਗੇਟ ਲੱਗੂਗਾ, ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਆਓ ਜਾਂਦੇ ਹੀ ਨਹੀਂ ਮੇਰੇ
ਮੋੜਨੀ ਗੱਡੀ ਉਹਨਾਂ ਨੇ, ਮੋੜਨੀਆਂ ਗੱਡੀਆਂ।
ਕੋਈ ਨਹੀਂ, ਆਪੇ ਉਹੀ।
ਇਹ ਬਾਈ ਨੂੰ ਪਿੱਛੋਂ ਗਏ ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਉਹ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵਸ ਕਿਉਂ ਨਹੀਂ ਬਾਈ ਸਾਹਿਬ ਕੋ ਅਸੀਂ ਵਾਸਾ ਫਿਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ?
ਤੇ ਵਾਸੇ ਨਾ ਕਾਲਿਆਂ ਨੂੰ ਫਿਰ ਗੱਲ ਕਰਾਵਾਂਗੇ।
ਨਹੀਂ, ਇਹ ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ ਚਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ ਬੈਠੇ
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਉਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।
ਡੇਢ ਘੰਟੇ ਉਹ ਚਲੋ ਚੰਦ ਬਾਜੇ।
ਚਲੋ ਚੰਦ ਬਾਜੇ ਚਲੋ। ਹੁਣ ਪਾਸੀਆਂ ਲੋੜ ਹੈ, ਜਿਹੜਾ ਕੋਈ ਲਿਆਉਣਾ ਲੈ ਆਓ ਹੁਣ।
ਜਿਹਨੂੰ ਸਾਨੂੰ ਗ੍ਰਿਫਤਾਰ ਲੋ ਕੋਈ ਕਰ ਲਓ, ਹੁਣ ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਜੋ ਮਰਜ਼ੀ ਸਾਨੂੰ ਜਾਂ ਪੜ੍ਹ ਲਓ, ਅੱਗੇ ਪੜ੍ਹ ਲਓ, ਕੋਈ ਗੱਲ ਨਹੀਂ।
ਹੁਣ ਚੰਦ ਬਾਜੇ ਜਾਣਾ,
ਚੰਦ ਬਾਜੇ ਚੱਲਾਂਗੇ ਉਹਨਾਂ।
ਟਰੈਕਟਰ ਟਰਾਲੀ ਕੱਢ, ਸੱਤੂ ਨੂੰ ਕਹਿ।
ਇੱਥੋਂ ਭੱਜ ਗਏ, ਹੁਣ ਚੰਦ ਬਾਜੇ ਵੜਨ ਨਹੀਂ ਦੇਣਾ ਕਰੂਗਾ ਤਾਂ।
ਚਲੋ ਟਰੈਕਟਰ ਟਰਾਲੀ ਪਾ ਲਓ।
ਬੰਦੇ ਕਹਿੰਦੇ ਸਾਨੂੰ ਤੇ ਮਿਲਣਾ ਨਹੀਂ ਤੇ ਅਸੀਂ ਚੰਦ ਬਾਜੇ ਪ੍ਰੋਗਰਾਮ
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾ ਮਾਰੋ, ਕੁਛ ਕਰੋ।
ਸਕੂਲ ਨੂੰ ਘੇਰਾ ਪਾਵਾਂਗੇ ਉੱਥੇ,
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਕਹੋ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ ਸਿੰਘ?
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸ਼ਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਏ ਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੁਜ਼ਦਿਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਜਿਹੜੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦਬਾਜੇ ਅਸੀਂ ਜਾ ਕੇ ਕਰਾਂਗੇ,
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਫਰੀਦਕੋਟ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਤਿੱਖੀ ਬਹਿਸਬਾਜ਼ੀ ਨਜ਼ਰ ਆਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਲਤਾਰ ਸੰਧਵਾਂ ਤੇ ਪੰਜਾਬ ਸਰਕਾਰ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਨਾ ਮਿਲਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਉਹ ਵਿਵਾਦ ਖੜਾ ਹੁੰਦਾ। ਲਗਾਤਾਰ ਜਦੋਂ ਦਾ ਧਰਨਾ ਚੁੱਕਿਆ ਗਿਆ, ਜਿਹੜਾ ਕਿ ਸ਼ੰਭੂ ਤੇ ਖਨੌਰੀ ਤੇ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕੁਲਤਾਰ ਸੰਧਵਾਂ ਨੂੰ ਮਿਲਣ ਦਾ ਸਮਾਂ ਲਿਆ ਗਿਆ ਸੀ। ਨਾ ਮਿਲਣ ਹੋਣ ਕਰਕੇ ਜਿਹੜਾ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ। ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਸੋ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਜਦੋਂ ਦਾ ਮੋਰਚਾ ਚੁੱਕਿਆ ਗਿਆ। ਸਵਾਲ ਜਵਾਬ ਕਿਸਾਨ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਸੀ ਕੁਲਤਾਰ ਸੰਧਵਾਂ ਤੋਂ। ਸਪੀਕਰ ਕੁਲਤਾਰ ਸੰਧਵਾਂ ਤੋਂ ਮਿਲਣ ਦਾ ਸਮਾਂ ਲਿਆ ਗਿਆ ਸੀ, ਪਰ ਨਾ ਮਿਲਣ ਹੋਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਇਹ ਸਾਰਾ ਮਸਲਾ ਖੜਾ ਹੁੰਦਾ, ਜਿਸ ਦੇ ਤਹਿਤ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਘਿਰਾਓ ਕਰਦੇ ਨਜ਼ਰ ਆਉਂਦੇ ਨੇ, ਲਗਾਤਾਰ ਨਾਅਰੇਬਾਜ਼ੀ ਪੰਜਾਬ ਸਰਕਾਰ ਦੇ ਖਿਲਾਫ ਕਰਦੇ ਨਜ਼ਰ ਆਉਂਦੇ ਨੇ।
ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗਾਇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਆਂਦੇ ਗੱਲ ਕਰਾ ਦੇ, ਕਰਾ ਦੀ ਗੱਲ ਸਾਡੀ ਇਹਨਾਂ।
ਚੰਦ ਬਾਜੇ ਚਲੋ, ਚੰਦ ਬਾਜੇ ਚਲੋ।
ਗੇਟ ਲੱਗੂਗਾ ਸਰ, ਮੁੜ ਕੇ ਜਾ ਕੇ ਫਿਰ ਨਾ ਆਖਿਆ
ਨਹੀਂ ਪਹਿਲਾਂ
ਸੁਖਵਿੰਦਰ ਕਿੱਥੇ? ਸੁਖਵਿੰਦਰ, ਸੁਖਵਿੰਦਰ।
ਗੇਟ ਲੱਗੂਗਾ।
ਗੇਟ ਲੱਗੂਗਾ ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਆਓ ਜਾਂਦੇ ਹੀ ਨਹੀਂ ਮੇਰੇ
ਕੋਈ ਨਹੀਂ, ਆਪੇ ਉਹੀ।
ਇਹ ਬਾਈ ਨੂੰ ਪੁੱਛੋ ਗਏ, ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਉਹ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵਸ ਕਿਉਂ ਨਹੀਂ ਬਾਈ? ਸਭ ਕੁਝ ਹੀ ਵਾਸਾ, ਫਿਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ?
ਤੇ ਵਾਸੇ ਨਾ ਕਾਹਦੇ ਨੂੰ ਫਿਰ ਗੱਲ ਕਰਾਵਾਂਗੇ।
ਕੋਈ ਪਾਸੇ ਫਸੇ ਵਿਚਾਰੇ।
ਨਹੀਂ, ਇਹ ਘਮਿਆਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ, ਚਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ।
ਸਾਰਾ ਦਿਨ ਅਸੀਂ ਧੁੱਪੇ ਬੈਠੇ
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਉਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।
ਪਹਿਲਾਂ ਚੰਦ ਬਾਜੇ ਚਲੋ, ਹੁਣ ਪਾਥੀਆਂ ਲੋੜ ਹੈ, ਜਿਹੜਾ ਕੋਈ ਲਿਆਉਣਾ ਲੈ ਆਓ ਹੁਣ।
ਜਿਹਨੂੰ ਸਾਨੂੰ ਗ੍ਰਿਫਤਾਰ ਲੋ ਕੋਈ ਕਰ ਲਓ, ਹੁਣ ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਜੋ ਮਰਜ਼ੀ ਸਾਨੂੰ ਜਾਂ ਫੜ ਲਓ, ਅੱਜ ਫੜ ਲਓ, ਕੋਈ ਗੱਲ ਨਹੀਂ।
ਹੁਣ ਚੰਦ ਬਾਜੇ ਜਾਣਾ?
ਚੰਦ ਬਾਜੇ ਚੱਲਾਂਗੇ ਉਹਨਾਂ।
ਟਰੈਕਟਰ ਟਰਾਲੀ ਕੱਢ, ਸੱਤੂ ਨੂੰ ਕਹਿ।
ਇੱਥੋਂ ਭੱਜ ਗਏ, ਹੁਣ ਚੰਦ ਬਾਜੇ ਵੜਨ ਨਹੀਂ ਦੇਣਾ ਕਰੂਗਾ ਤਾਂ।
ਚਲੋ ਟਰੈਕਟਰ ਟਰਾਲੀ ਪਾ ਲੈਂਦੇ ਹਾਂ।
ਬੰਦੇ ਕਹਿੰਦੇ ਸਾਨੂੰ ਤੇ ਮਿਲਣਾ ਨਹੀਂ ਤੇ ਅਸੀਂ ਚੰਦਬਾਜੀ ਪ੍ਰੋਗਰਾਮ ਨਹੀਂ ਕਰਨੇ।
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾ ਮਾਰੋ, ਕੁਛ ਕਰੋ।
ਸਕੂਲ ਨੂੰ ਘੇਰਾ ਪਾਵਾਂਗੇ ਉੱਥੇ।
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਕਹੋ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ ਸਿੰਘ?
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸ਼ਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਏ ਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੋਝਦਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਜਿਹੜੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦਬਾਜੇ ਅਸੀਂ ਜਾ ਕੇ ਕਰਾਂਗੇ।
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ ਆਹ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਫਰੀਦਕੋਟ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਤਿੱਖੀ ਬਹਿਸਬਾਜ਼ੀ ਨਜ਼ਰ ਆਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਲਤਾਰ ਸੰਧਵਾਂ ਤੇ ਪੰਜਾਬ ਸਰਕਾਰ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਨਾ ਮਿਲਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਉਹ ਵਿਵਾਦ ਖੜਾ ਹੁੰਦਾ। ਲਗਾਤਾਰ ਜਦੋਂ ਦਾ ਧਰਨਾ ਚੁੱਕਿਆ ਗਿਆ, ਜਿਹੜਾ ਕਿ ਸ਼ੰਭੂ ਤੇ ਖਨੌਰੀ ਤੇ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕੁਲਤਾਰ ਸੰਧਵਾਂ ਨੂੰ ਮਿਲਣ ਦਾ ਸਮਾਂ ਲਿਆ ਗਿਆ ਸੀ। ਨਾ ਮਿਲਣ ਹੋਣ ਕਰਕੇ ਜਿਹੜਾ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ। ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਸੋ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਜਦੋਂ ਦਾ ਮੋਰਚਾ ਚੁੱਕਿਆ ਗਿਆ। ਸਵਾਲ ਜਵਾਬ ਕਿਸਾਨ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਸੀ ਕੁਲਤਾਰ ਸੰਧਵਾਂ ਤੋਂ। ਸਪੀਕਰ ਕੁਲਤਾਰ ਸੰਧਵਾਂ ਤੋਂ ਮਿਲਣ ਦਾ ਸਮਾਂ ਲਿਆ ਗਿਆ ਸੀ, ਪਰ ਨਾ ਮਿਲਣ ਹੋਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਇਹ ਸਾਰਾ ਮਸਲਾ ਖੜਾ ਹੁੰਦਾ, ਜਿਸ ਦੇ ਤਹਿਤ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਘਿਰਾਓ ਕਰਦੇ ਨਜ਼ਰ ਆਉਂਦੇ ਨੇ, ਲਗਾਤਾਰ ਨਾਅਰੇਬਾਜ਼ੀ ਪੰਜਾਬ ਸਰਕਾਰ ਦੇ ਖਿਲਾਫ ਕਰਦੇ ਨਜ਼ਰ ਆਉਂਦੇ ਨੇ।
ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗਾਇਡਲਾਈਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਆਂਦੇ ਗੱਲ ਕਰਾ ਦੇ, ਕਰਾ ਦੀ ਗੱਲ ਸਾਡੀ ਇਹਨਾਂ।
ਚੰਦ ਬਾਜੇ ਚਲੋ, ਚੰਦ ਬਾਜੇ ਚਲੋ।
ਗੇਟ ਲੱਗੂਗਾ ਸਰ, ਮੁੜ ਕੇ ਜਾ ਕੇ ਫੇਰ ਨਾ ਆਖਿਆ ਜੋ।
ਨਹੀਂ ਪਹਿਲਾਂ
ਸੁਖਵਿੰਦਰ ਕਿੱਥੇ? ਸੁਖਵਿੰਦਰ, ਸੁਖਵਿੰਦਰ।
ਗੇਟ ਲੱਗੂਗਾ, ਗੇਟ ਲੱਗੂਗਾ, ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਆਓ ਜਾਂਦੇ ਹੀ ਨਹੀਂ ਮੇਰੇ
ਮੋੜਨੀ ਗੱਡੀ ਉਹਨਾਂ ਨੇ, ਮੋੜਨੀਆਂ ਗੱਡੀਆਂ।
ਕੋਈ ਨਹੀਂ, ਆਪੇ ਉਹੀ।
ਇਹ ਬਾਈ ਨੂੰ ਪਿੱਛੋਂ ਗਏ, ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਉਹ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵਸ ਕਿਉਂ ਨਹੀਂ ਬਾਈ ਸਾਹਿਬ ਕੋ ਅਸੀਂ ਵਾਸਾ ਫਿਰ ਲੋਕਾਂ ਨੂੰ ਕੋ ਪਾਸੇ ਕਰਦੇ ਆ।
ਤੇ ਵਾਸੇ ਨਾ ਕਾਹਦੇ ਨੂੰ ਫਿਰ ਗੱਲ ਕਰਾਵਾਂਗੇ।
ਨਹੀਂ, ਇਹ ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ ਚੁਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ ਬੈਠੀਆਂ
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਉਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।
ਚਲੋ ਚੰਦ ਬਾਜੇ ਚਲੋ। ਹੁਣ ਪਾਥੀਆਂ ਲੋੜ ਹੈ, ਜਿਹੜਾ ਕੋਈ ਲਿਆਉਣਾ ਲੈ ਆਓ ਹੁਣ।
ਜਿਹਨੂੰ ਸਾਨੂੰ ਗ੍ਰਿਫਤਾਰ ਲੋਕਾਂ ਨੇ ਕਰ ਲਓ, ਹੁਣ ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਜੋ ਮਰਜ਼ੀ ਸਾਨੂੰ ਜਾਂ ਫੜ ਲਓ, ਅੱਜ ਫੜ ਲਓ, ਕੋਈ ਗੱਲ ਨਹੀਂ।
ਹੁਣ ਚੰਦ ਬਾਜੇ ਜਾਣਾ,
ਚੰਦ ਬਾਜੇ ਚੱਲਾਂਗੇ ਉਹਨਾਂ।
ਟਰੈਕਟਰ ਟਰਾਲੀ ਕੱਢ, ਸੱਤੂ ਨੂੰ ਕਹਿ।
ਇੱਥੇ ਤਾਂ ਭੱਜ ਗਏ, ਹੁਣ ਚੰਦ ਬਾਜੇ ਵੜਨ ਨਹੀਂ ਦੇਣਾ ਕਰੂਗਾ ਤਾਂ।
ਬੰਦੇ ਕਹਿੰਦੇ ਸਾਨੂੰ ਤੇ ਮਿਲਣਾ ਨਹੀਂ ਤੇ ਅਸੀਂ ਚੰਦ ਬਾਜੇ
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾ ਮਾਰੋ, ਕੁਛ ਕਰੋ।
ਸਕੂਲ ਨੂੰ ਘੇਰਾ ਪਾਵਾਂਗੇ ਉੱਥੇ,
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਕਹੋ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ ਸਿੰਘ?
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸ਼ਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਏ ਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੁਜ਼ਦਿਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਜਿਹੜੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦਬਾਜੇ ਅਸੀਂ ਜਾ ਕੇ ਕਰਾਂਗੇ,
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਫਰੀਦਕੋਟ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਤਿੱਖੀ ਬਹਿਸਬਾਜ਼ੀ ਨਜ਼ਰ ਆਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਲਤਾਰ ਸੰਧਵਾਂ ਤੇ ਪੰਜਾਬ ਸਰਕਾਰ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਨਾ ਮਿਲਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਉਹ ਵਿਵਾਦ ਖੜਾ ਹੁੰਦਾ। ਲਗਾਤਾਰ ਜਦੋਂ ਦਾ ਧਰਨਾ ਚੁੱਕਿਆ ਗਿਆ, ਜਿਹੜਾ ਕਿ ਸ਼ੰਭੂ ਤੇ ਖਨੌਰੀ ਤੇ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕੁਲਤਾਰ ਸੰਧਵਾਂ ਨੂੰ ਮਿਲਣ ਦਾ ਸਮਾਂ ਲਿਆ ਗਿਆ ਸੀ। ਨਾ ਮਿਲਣ ਹੋਣ ਕਰਕੇ ਜਿਹੜਾ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ। ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਸੋ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਜਦੋਂ ਦਾ ਮੋਰਚਾ ਚੁੱਕਿਆ ਗਿਆ। ਸਵਾਲ ਜਵਾਬ ਕਿਸਾਨ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਸੀ ਕੁਲਤਾਰ ਸੰਧਵਾਂ ਤੋਂ। ਸਪੀਕਰ ਕੁਲਤਾਰ ਸੰਧਵਾਂ ਤੋਂ ਮਿਲਣ ਦਾ ਸਮਾਂ ਲਿਆ ਗਿਆ ਸੀ, ਪਰ ਨਾ ਮਿਲਣ ਹੋਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਇਹ ਸਾਰਾ ਮਸਲਾ ਖੜਾ ਹੁੰਦਾ, ਜਿਸ ਦੇ ਤਹਿਤ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ, ਘਿਰਾਓ ਕਰਦੇ ਨਜ਼ਰ ਆਉਂਦੇ ਨੇ, ਲਗਾਤਾਰ ਨਾਅਰੇਬਾਜ਼ੀ ਪੰਜਾਬ ਸਰਕਾਰ ਦੇ ਖਿਲਾਫ ਕਰਦੇ ਨਜ਼ਰ ਆਉਂਦੇ ਨੇ।
ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗਾਇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਦੀ ਕਚਹਿਰੀ ਚੋਂ ਭੱਜਣ ਵਾਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਆਂਦੇ ਗੱਲ ਕਰਾ ਦੇ, ਕਰਾ ਦੀ ਗੱਲ ਸਾਡੀ ਇਹਨਾਂ।
ਚੰਦ ਬਾਜੇ ਚਲੋ, ਚੰਦ ਬਾਜੇ ਚਲੋ।
ਗੇਟ ਲੱਗੂਗਾ ਸਰ, ਮੁੜ ਕੇ ਜਾ ਕੇ ਫੇਰ ਨਾ ਆਖਿਆ ਜੋ।
ਸੁਖਵਿੰਦਰ ਕਿੱਥੇ? ਸੁਖਵਿੰਦਰ, ਸੁਖਵਿੰਦਰ।
ਗੇਟ ਲੱਗੂਗਾ।
ਗੇਟ ਲੱਗੂਗਾ, ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਆਓ ਜਾਂਦੇ ਹੀ ਨਹੀਂ ਮੇਰੇ
ਮੋੜਨੀ ਗੱਡੀ ਉਹਨਾਂ ਨੇ, ਮੋੜਨੀਆਂ ਗੱਡੀਆਂ।
ਕੋਈ ਨਹੀਂ, ਆਪੇ ਉਹੀ
ਬਾਈ ਨੂੰ ਪੁੱਛੋ ਗਏ ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਉਹ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ ਵਸ ਕਿਉਂ ਨਹੀਂ ਬਾਈ, ਸਭ ਕੁਝ ਹੀ ਵਸ ਆ, ਫਿਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ?
ਤੇ ਵਾਸੇ ਨਾ ਕਾਹਦਿਆਂ ਨੂੰ ਫਿਰ ਗੱਲ ਕਰਾਵਾਂਗੇ।
ਨਹੀਂ, ਇਹ ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ ਚਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ ਬੈਠੇ
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਉਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।
ਗੇਟ ਕੱਢੋ। ਉਹ ਚਲੋ ਚੰਦ ਬਾਜੇ।
ਚਲੋ ਚੰਦ ਬਾਜੇ ਚਲੋ। ਹੁਣ ਪਾਥੀਆਂ ਲੋੜ ਹੈ, ਜਿਹੜਾ ਕੋਈ ਲਿਆਉਣਾ ਲੈ ਆਓ ਹੁਣ।
ਲੈ ਆਓ ਜਿਹਨੂੰ ਸਾਨੂੰ ਗ੍ਰਿਫਤਾਰ ਲੋ ਕੋਈ ਕਰ ਲਓ, ਹੁਣ ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ। ਹਾਂ, ਜੋ ਮਰਜ਼ੀ ਸਾਨੂੰ ਜਾਂ ਫੜ ਲਓ, ਅੱਜ ਫੜ ਲਓ, ਕੋਈ ਗੱਲ ਨਹੀਂ।
ਹੁਣ ਚੰਦ ਬਾਜੇ ਜਾਣਾ,
ਚੰਦ ਬਾਜੇ ਚੱਲਾਂਗੇ ਉਹਨਾਂ।
ਟਰੈਕਟਰ ਟਰਾਲੀ ਕੱਢ, ਸੱਤੂ ਨੂੰ ਕਹਿ।
ਇੱਥੇ ਤਾਂ ਭੱਜ ਗਏ, ਹੁਣ ਚੰਦ ਬਾਜੇ ਵੜਨ ਨਹੀਂ ਦੇਣਾ ਸੀ, ਕਰੂਗਾ ਤਾਂ।
ਚਲੋ ਟਰੈਕਟਰ ਟਰਾਲੀ ਪਾ ਲਓ।
ਬੰਦੇ ਕਹਿੰਦੇ ਸਾਨੂੰ ਤੇ ਮਿਲਣਾ ਨਹੀਂ ਤੇ ਅਸੀਂ ਚੰਦਬਾਜੇ ਪ੍ਰੋਗਰਾਮ ਨਹੀਂ ਕਰਨੇ।
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾ ਮਾਰੋ, ਕੁਛ ਕਰੋ।
ਸਕੂਲ ਨੂੰ ਘੇਰਾ ਪਾਵਾਂਗੇ ਉੱਥੇ,
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਰੋੜਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਗ੍ਰਿਫਤਾਰ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਹਾਂਜੀ ਸੋਨਾ ਜੀ, ਕਿਵੇਂ ਅੱਜ ਕੁਲਤਾਰ ਸਿੰਘ?
ਅੱਜ ਕੁਲਤਾਰ ਸਿੰਘ ਸੰਧਵਾਂ ਪਿੰਡ ਮਿਸ਼ਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਾਇਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੁਜ਼ਦਿਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ, ਜਿਹੜੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦਬਾਜੇ ਅਸੀਂ ਜਾ ਕੇ ਕਰਾਂਗੇ।
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜਾ ਵੱਜਣਗੀਆਂ ਫਿਰ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਫਰੀਦਕੋਟ ਦੇ ਵਿੱਚ ਕਿਸਾਨਾਂ ਤੇ ਪੁਲਿਸ ਵਿਚਕਾਰ ਤਿੱਖੀ ਬਹਿਸਬਾਜ਼ੀ ਨਜ਼ਰ ਆਉਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੁਲਤਾਰ ਸੰਧਵਾਂ ਤੇ ਪੰਜਾਬ ਸਰਕਾਰ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਨਾ ਮਿਲਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਉਹ ਵਿਵਾਦ ਖੜਾ ਹੁੰਦਾ। ਲਗਾਤਾਰ ਜਦੋਂ ਦਾ ਧਰਨਾ ਚੁੱਕਿਆ ਗਿਆ, ਜਿਹੜਾ ਕਿ ਸ਼ੰਭੂ ਤੇ ਖਨੌਰੀ ਤੇ ਲਗਾਇਆ ਗਿਆ ਸੀ, ਕਿਸਾਨ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਸ ਤੋਂ ਬਾਅਦ ਕੁਲਤਾਰ ਸੰਧਵਾਂ ਨੂੰ ਮਿਲਣ ਦਾ ਸਮਾਂ ਲਿਆ ਗਿਆ ਸੀ। ਨਾ ਮਿਲਣ ਹੋਣ ਕਰਕੇ ਜਿਹੜਾ ਇਹ ਸਾਰਾ ਵਿਵਾਦ ਖੜਾ ਹੁੰਦਾ ਹੈ, ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਮੁਰਦਾਬਾਦ ਦੇ ਨਾਅਰੇ ਲਗਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਸੋ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ। ਜਦੋਂ ਦਾ ਮੋਰਚਾ ਚੁੱਕਿਆ ਗਿਆ, ਸਵਾਲ ਜਵਾਬ ਕਿਸਾਨ ਜਥੇਬੰਦੀਆਂ ਕਰਨੀਆਂ ਚਾਹੁੰਦੀਆਂ ਸੀ ਕੁਲਤਾਰ ਸੰਧਵਾਂ ਤੋਂ। ਸਪੀਕਰ ਕੁਲਤਾਰ ਸੰਧਵਾਂ ਤੋਂ ਮਿਲਣ ਦਾ ਸਮਾਂ ਲਿਆ ਗਿਆ ਸੀ, ਪਰ ਨਾ ਮਿਲਣ ਹੋਣ ਕਰਕੇ, ਨਾ ਮਿਲਵਾਉਣ ਕਰਕੇ ਜਿਹੜਾ ਇਹ ਸਾਰਾ ਮਸਲਾ ਖੜਾ ਹੁੰਦਾ, ਜਿਸ ਦੇ ਤਹਿਤ ਬਹਿਸਬਾਜ਼ੀ ਕਰਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ।